ਸਤਿ ਸ੍ਰੀ ਅਕਾਲ ਬਾਈ ਜੀ, ਜਿਹੜੇ ਵੀਰ ਪੇਜ ਵੇਖਦੇ ਆ। ਤੇ ਬਾਈ ਜੀ, ਕਈ ਵੀਰਾਂ ਦੇ ਨਾ ਵਿੱਚ ਫੋਨ ਆਏ ਆ, ਮੈਂ ਕਿਹਾ ਚਲੋ ਦੱਸ ਦਈਏ। ਕਈ ਵੀਰ ਸੋਚਦੇ ਨਹੀਂ ਵੀ ਫੋਨ ਲਾਉਂਦੇ। ਕਈ ਵੀਰਾਂ ਦੇ ਫੋਨ ਆਏ ਆ ਵਿੱਚ ਵੀ ਆਹ ਟਰੈਕਟਰ ਦਾ ਤੁਸੀਂ ਕਰਿਆ ਕੁਛ ਹੈ ਹੀ ਨਹੀਂ, ਖੋਲ੍ਹੀ ਬੈਠੇ ਹੋ ਵੀਡੀਓ ਦੇ ਵਿੱਚ, ਕਦੋਂ ਦਾ ਦੇਖੀ ਜਾਂਦੇ ਹਾਂ ਅਸੀਂ, ਵੀ ਇਹਦੇ ਬਾਰੇ ਨਾ ਕੁਛ ਤੁਸੀਂ ਦੱਸਿਆ। ਬਾਈ ਜੀ, ਇਹ ਤਾਂ ਇੱਕ ਨਾ ਟਰੈਕਟਰ ਖਰਾਬ ਕਰਿਆ ਅਸੀਂ, ਫਰਮਾ ਬਣਾਇਆ ਟਰੈਕਟਰ ਦਾ। ਇਹਦਾ ਕਰਨਾ ਹੋਰ ਕੁਛ ਨਹੀਂਗਾ, ਇਹਦਾ ਫਰਮਾ ਬਣਾਇਆ। ਜਿਵੇਂ ਮਗਰਾੜ ਆ ਗਏ ਜੀ, ਮਗਰਾੜਾਂ ਦੀ ਕਟਿੰਗ ਹੋ ਜਾਂਦੀ ਇੱਥੇ ਆ ਕੇ, ਇਸੇ ਤੇ ਮਗਰਾੜ ਫਿੱਟ ਹੋ ਜਾਂਦੇ ਆ ਜੀ। ਜੇ ਪਲੇਟਫਾਰਮ ਆ ਗਏ ਜੀ, ਪਲੇਟਫਾਰਮ ਲੱਗਣੇ ਆ, ਉਹਦੇ ਸਾਰੇ ਟਰੈਕਟਰ ਦਾ ਇੱਕੋ ਸਾਈਜ਼ ਹੁੰਦਾ ਜੀ। ਇਹ ਜਿਹੜੇ ਟਰੈਕਟਰ ਨਾਲ ਕਹਿੰਦੇ ਮਰਜ਼ੀ ਖੋਲ੍ਹ ਕੇ ਕੱਸ ਲਓ, ਇਹ ਤੇ ਪਲੇਟਫਾਰਮ ਬਣ ਜਾਂਦੇ ਆ ਬਾਈ ਜੀ। ਪਲੇਟਫਾਰਮ ਬਣਾ ਕੇ ਤੇ ਜਿਵੇਂ ਮੂਹਰੇ ਬੈਂਪਰ ਆ ਗਿਆ ਜੀ, ਬੈਂਪਰ ਫਿਰ ਆ ਕੋਈ ਭੁਲੇਖਾ ਨਹੀਂ ਰਹਿੰਦਾ ਇਸ ਚੀਜ਼ ਦਾ, ਬੈਂਪਰ ਇਹਦੇ ਫਿੱਟ ਹੋ ਕੇ ਜਮਾਂ ਖੁੱਲ੍ਹ ਜਾਂਦਾ, ਉਹੀ ਦੁਬਾਰੇ ਖੁੱਲ੍ਹ ਕੇ ਦੂਜੇ ਟਰੈਕਟਰ ਤੇ ਲੱਗ ਜਾਂਦਾ ਜੀ। ਜਿਵੇਂ ਸ਼ੋਅ ਇਹਦੇ ਫਿੱਟ ਕਰਨੀ ਆ ਜੀ, ਸ਼ੋਅ ਵੀ ਇਹ ਤੇ ਹੀ ਆਪਾਂ ਮੰਨ ਕੇ ਚੱਲੋ ਵੀ ਉੱਪਰ ਨੀਚੇ ਕਰਦੀ ਜਾਂ ਖੁੱਲ੍ਹਦੀ ਕਰਨੀ ਆ, ਹੋ ਜਾਂਦੀ ਆ, ਕਿਉਂਕਿ ਫਿਰ ਟਾਈਮ ਦੀ ਬਹੁਤ ਬਚਤ ਹੋ ਜਾਂਦੀ ਹੈ ਜੀ। ਜਿਵੇਂ ਇੱਧਰ ਬੰਦੇ ਉੱਧਰ ਇੰਜਣ ਗੇਅਰ ਦਾ ਕੰਮ ਕਰਨਾ ਜੀ, ਪਹਿਲਾਂ ਇੰਜਣ ਗੇਅਰ ਦਾ ਕੰਮ ਕਰਿਆ, ਫਿਰ ਉਹਦਾ ਸਮਾਨ ਬਣਾਇਆ, ਟਾਈਮ ਬਹੁਤ ਲੱਗਦਾ। ਤੇ ਜਿਵੇਂ ਇੰਜਣ ਗੇਅਰ ਦਾ ਕੰਮ ਹੋਣ ਦਾ, ਇੰਜਣ ਗੇਅਰ ਦਾ ਕੰਮ ਹੋਣ ਲੱਗ ਜਾਂਦਾ, ਤੇ ਜਿਹੜਾ ਉਹਦਾ ਬਾਕੀ ਉੱਪਰਲਾ ਸਮਾਨ ਤਿਆਰ ਹੋਣਾ ਹੁੰਦਾ, ਉਹ ਇਸ ਟਰੈਕਟਰ ਤੇ ਤਿਆਰ ਹੋ ਜਾਂਦਾ ਜੀ। ਇਹ ਟਰੈਕਟਰ ਨੂੰ ਪਹਿਲਾਂ ਸਮਾਨ ਤਿਆਰ ਕਰਨ ਵਾਸਤੇ ਹੀ ਇੱਕ ਰੱਖਿਆ ਹੋਇਆ ਇੱਕ ਟਰੈਕਟਰ, ਇਹ ਇਸੇ ਕਰਕੇ। ਇਹਦਾ ਆਪਾਂ ਕਰਨਾ ਕੁਛ ਨਹੀਂ। ਕਈ ਵਾਰ ਮੈਂ ਪੁੱਛਿਆ ਸੀ ਵੀ ਇਹਦਾ ਕੀਤਾ ਕਿਉਂ ਨਹੀਂ ਕੁਛ, ਖੋਲ੍ਹੀ ਕਿਵੇਂ ਬੈਠੇ ਹੋ, ਨਾ ਇਹਦੇ ਬਾਰੇ ਕੋਈ ਦੱਸਿਆ। ਇਹ ਚੀਜ਼ ਆ। ਤੇ ਵੈਸੇ ਇੱਕ ਤੋਂ ਫਰਮੇ ਦਾ ਕੰਮ ਹੀ ਇਕੱਲਾ ਲਿਆ ਜਾਂਦਾ ਜੀ ਬਸ। ਠੀਕ ਆ, ਵੀਡੀਓ ਵੇਖਣ ਲਈ ਧੰਨਵਾਦ ਜੀ।